ਉਹੀ ਸੂਟ ਠੀਕ ਆ। ਇੱਕ ਤੇ ਇਹਨਾਂ ਨੇ ਇੰਨਾ ਖਲਾਰਾ ਪਾਇਆ, ਨਾਲੇ ਮੇਰੀ ਕਿੱਟੀ ਤੇ ਹੀ ਜਾਣਾ ਵਾ, ਸਹੇਲੀਆਂ ਸਹੂਲੀਆਂ ਨੇ ਆਏ ਹੋਣਾ। ਮੰਮੀ ਨੂੰ ਦੱਸ ਜੰਨੀ ਆ ਕਿੱਟੀ ਤੇ ਚੱਲੀ ਆ, ਨਹੀਂ ਤੇ ਫੇਰ ਕਹਿਣਗੇ ਦੱਸ ਕੇ ਨਹੀਂ ਗਈ। ਹਾਂ ਕੀ ਯਾਰ, ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਮੈਨੂੰ ਨਾ ਕੰਗਣ ਬਣਵਾ ਦਿਓ, ਆ ਕੀ ਹਲਕੀਆਂ ਹਲਕੀਆਂ ਜਿਹੀਆਂ ਚੂੜੀਆਂ। ਹੁਣ ਮੈਂ ਕਿੱਟੀ ਤੇ ਜਾਣਾ ਵਾ, ਉੱਥੇ ਸਾਰੀਆਂ ਜਣੀਆਂ ਤੇ ਐ ਗਹਿਣੇ ਪਾ ਕੇ ਆਂਦੀਆਂ ਤੇ ਮੇਰੇ ਗਹਿਣੇ ਵੇਖ।
ਕਿ ਕਿਰਨ ਨੇ ਤਾਂ ਸੱਚ ਕਿੱਟੀ ਤੇ ਜਾਣਾ ਹੈ, ਖਲਾਰਾ ਵੀ ਇੰਨਾ ਰਸੋਈ ਪਿਆ। ਆਵਾਜ਼ ਦੇਣਾ ਸੀ। ਕਿਰਨ, ਕਿਰਨ ਤਿਆਰ ਹੁੰਦੀ ਪਈ ਹੋਣੀ, ਮੈਂ ਵੀ ਜਾਣਾ ਸੀ। ਚਲ ਕੋਈ ਨਾ, ਫਟਾਫਟ ਕਰ।
ਹਾਂਜੀ ਮੰਮੀ ਦੱਸੋ, ਆਵਾਜ਼ ਮਾਰਨ ਦੇ ਸੀਗੇ?
ਕਿਰਨ, ਤੂੰ ਹੋ ਗਈ ਤਿਆਰ ਕਿੱਟੀ ਤੇ ਜਾਣ ਵਾਸਤੇ?
ਹਾਂਜੀ। ਹਾਂ, ਤੁਹਾਨੂੰ ਮੈਂ ਟਾਈਮ ਦੱਸਿਆ ਤੇ ਸੀਗਾ, ਮੈਂ ਫੇਰ ਦੁਬਾਰਾ ਆਉਣ ਲੱਗੀ ਤੁਹਾਨੂੰ ਦੱਸਣ ਵਾਸਤੇ ਕਿ ਮੈਂ ਰੈਡੀ ਹੋ ਗਈ ਹਾਂ, ਚੱਲੀ ਹਾਂ।
ਪਰ ਅੱਜ ਤੇ ਬੜਾ ਟਾਈਮ ਹੈ ਜਾਣੇ 'ਚ।
ਉਹ ਨਹੀਂ ਨਹੀਂ ਮੰਮੀ, ਤੁਹਾਨੂੰ ਪਤਾ ਨਹੀਂ ਆ, ਉੱਥੇ ਨਾ ਸਹੇਲੀਆਂ ਆਉਂਦੀਆਂ ਵਾ, ਫਿਰ ਪਹਿਲਾਂ ਜਾਣਾ ਪੈਂਦਾ।
ਹੂੰ।
ਇਹਨੂੰ 2 ਮਿੰਟ ਛੱਡ ਦੋ ਨਾ, ਮੇਰੀ ਗੱਲ ਸੁਣੋ, ਮੈਂ ਨਾ ਚੱਲੀ ਆ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ, ਬੋਲੀ ਚੱਲ, ਬੋਲੀ ਚੱਲ, ਛੇਤੀ ਦੱਸ।
ਉਹ ਇਹਨੂੰ ਛੱਡ ਦੋ, ਗੈਸ ਘੱਟ ਕਰ ਦੋ 2 ਮਿੰਟ।
ਤੇ ਉਹ ਤੇ ਮੈਂ ਕਰ ਦਿੰਨੀ ਆ, ਮੈਨੂੰ ਪਤਾ ਮੈਂ ਟਿਫਨ ਪੈਕ ਕਰਨਾ ਗੋਲਡੀ ਦਾ, ਛੇਤੀ ਬੋਲ।
ਉਹਨਾਂ ਨੇ ਮੇਰਾ ਟਿਫਨ ਪੈਕ ਕਰਨਾ, ਉਹਨਾਂ ਨੇ ਤੇ ਕਿਹਾ ਮੈਂ ਰੋਟੀ ਲੈ ਕੇ ਨਹੀਂ ਜਾਣੀ।
ਮੈਨੂੰ ਉਹਨੇ ਕਿਹਾ ਕਿ ਮੰਮਾ, ਮੇਰੇ ਨਾਲ ਦੋ ਮੁੰਡੇ ਵੀ ਉੱਥੇ ਹੋਣੇ ਨੇ ਤੇ ਰੋਟੀਆਂ ਜ਼ਿਆਦਾ ਜ਼ਿਆਦਾ ਪੈਕ ਕਰਦੇ ਜੇ, ਫਿਰ ਇੱਕ ਜਣਾ ਭੁੱਖਾ ਰਹਿੰਦਾ ਤੇ ਇੱਕ ਜਣਾ ਰੱਜ ਜਾਂਦਾ।
ਚਲੋ ਠੀਕ ਆ, ਫਿਰ ਕਰ ਲਓ, ਮੈਨੂੰ ਤੇ ਵੈਸੇ ਉਹਨਾਂ ਨੇ ਕਿਹਾ ਨਹੀਂ ਸੀਗਾ। ਓਹੋ, ਇਹਨੂੰ ਛੱਡ ਦੋ ਨਾ 2 ਮਿੰਟ।
ਚਲੋ ਤੂੰ ਬੋਲੀ ਚੱਲ ਕਿਰਨ, ਮੈਂ ਕੰਨ ਮੇਰੇ ਤੇਰੇ ਵਾਲੀ ਨੇ, ਤੂੰ ਬੋਲ।
ਉਹ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਮੰਮੀ, ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਹਾਂ, ਬੋਲ ਬੋਲ।
ਮੈਂ ਸਹੀ ਲੱਗਣ ਆ ਨਾ?
ਆਹੋ, ਸੋਹਣੀ ਲੱਗਦੀ ਪਈ ਹਾਂ।
ਬਸ ਬਾਕੀ।
ਕਿਉਂ, ਕੀ ਕਮੀ ਪੇਸ਼ੀ ਹੈ?
ਨਹੀਂ ਨਹੀਂ, ਕਮੀ ਪੇਸ਼ੀ ਤੇ ਕੋਈ ਨਹੀਂ ਆ।
ਹੂੰ।
ਇਹਨਾਂ ਨੂੰ ਵੀ ਮੈਂ ਕਿਹਾ ਸੀਗਾ ਕਿ ਮੈਨੂੰ ਚੂੜੀਆਂ ਬਣਵਾ ਦਿਓ, ਆ ਪਤਲੀਆਂ ਜਿਹੀਆਂ ਚੂੜੀਆਂ ਚੰਗੀਆਂ ਨਹੀਂ ਲੱਗਦੀਆਂ।
ਤੇ ਅੱਜ ਕੱਲ੍ਹ ਤੇ ਇਹਨਾਂ ਦਾ ਰਿਵਾਜ ਹੈ।
ਉਹ ਗੱਲ ਤੇ ਠੀਕ ਆ, ਮੇਰੀਆਂ ਜਿਹੜੀਆਂ ਸਹੇਲੀਆਂ ਵਾ ਨਾ, ਉਹ ਨਾ ਬੜੀ ਭਾਰੇ ਭਾਰੇ ਗਹਿਣੇ ਪਾ ਕੇ ਆਉਂਦੀਆਂ। ਮੈਂ ਇੱਕ ਮੁੰਦਰੀ ਪਾਈ ਹੁੰਦੀ ਆ, ਚੱਲ ਗਲੇ 'ਚ ਤੇ ਅੱਜ ਕੱਲ੍ਹ ਚੱਲਦਾ ਨਹੀਂ ਆ। ਤੇ ਆਹ ਵੇਖੋ ਹੱਥ ਕਿੰਨੇ ਮੇਰੇ ਸੁੰਨੇ ਸੁੰਨੇ ਜਿਹੇ ਲੱਗਣ ਦੇ ਆ। ਪਹਿਲਾਂ ਮੈਂ ਸੋਚਿਆ ਆਰਟੀਫਿਸ਼ਲ ਪਾ ਲਵਾਂ, ਆਰਟੀਫਿਸ਼ਲ ਵੀ ਨਹੀਂ ਮੇਰੇ ਕੋਲ ਹੈਗੀਆਂ, ਉਹ ਵੀ ਕੱਚ ਦੀਆਂ ਵਾ ਤੇ ਉਹ ਜਿਹੜੀਆਂ ਲਾਖ ਜਿਹਦੀਆਂ ਚੱਲਦੀਆਂ ਉਹ ਹੈਗੀਆਂ ਵਾ। ਬਾਕੀ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਚੱਲ ਜੰਨੀ ਆ, ਸਹੇਲੀਆਂ ਵੇਖਣਗੀਆਂ ਹੱਥ ਵੱਲ।
ਅੱਜ ਕੱਲ੍ਹ ਨਾ ਕਰਮਾਂ ਵਾਲੇ ਜਿੰਨਾ ਕੋਲ ਇੰਨਾ ਕੁ ਸੋਨਾ ਹੋਵੇ, ਤੂੰ ਫਿਰ ਵੀ ਇੰਨਾ ਸੋਨਾ, ਪਰ ਚੱਲ ਟੈਨਸ਼ਨ ਨਾ ਲੈ ਤੂੰ, ਚੱਲ ਆ ਮੇਰੇ ਨਾਲ ਅੰਦਰ।
ਆ ਗਈ ਆ ਗਈ।
ਆ।
ਆ ਜਾ ਕਿਰਨ, ਆ ਜਾ।
ਹਾਂਜੀ ਹਾਂਜੀ, ਕੋਈ ਨਹੀਂ ਮੰਮੀ, ਕਰੋ ਤੁਸੀਂ।
ਕਿਰਨ।
ਆ ਜਾਓ ਮੰਮੀ ਬਾਹਰ ਹੀ। ਆਹ ਕੀ ਮੰਮੀ?
ਦੇਣੀ ਆ ਤੈਨੂੰ ਕੁਛ। ਆ ਕੜੇ ਪਾ ਜਾ, ਚੂੜੀਆਂ ਲਾਹ ਜਾ ਤੇ ਆ ਕੜੇ।
ਆਹ ਮੰਮੀ ਤੁਹਾਡੇ ਕੋਲ ਕਿੱਥੇ ਏਡੇ ਵੱਡੇ ਵੱਡੇ ਕੜੇ? ਆਹ ਕਦੋਂ ਬਣਵਾਏ ਤੁਸੀਂ? ਦੱਸਿਆ ਹੀ ਨਹੀਂ।
ਨਾ ਤੇ ਕਿਉਂ, ਮੈਂ ਸੋਨਾ ਨਹੀਂ ਪਾ ਸਕਦੀ?
ਨਹੀਂ ਨਹੀਂ, ਸੋਨਾ ਤੇ ਤੁਸੀਂ ਪਾ ਸਕਦੇ ਜੇ, ਪਰ ਆ ਏਡੇ ਮੋਟੇ ਮੋਟੇ ਕੜੇ ਤੁਹਾਡੇ ਕੋਲ ਕਿਸ ਤਰ੍ਹਾਂ?
ਹਾਂ। ਹੂੰ।
ਇਹ ਤੇ ਕਦੀ ਮੈਂ ਵੇਖੇ ਹੀ ਨਹੀਂ ਤੁਹਾਡੇ ਕੋਲੋਂ। ਇਹ ਕਿੱਥੇ ਲੁਕਾਏ ਸੀ ਤੁਸੀਂ?
ਇੱਥੇ ਲਗਾ ਲਈ ਸੀ।
ਪਰ ਇਹ ਹੈ ਕੀ ਆ, ਮੈਨੂੰ ਦੱਸੋ ਤੇ ਸਹੀ।
ਕੜੇ, ਹੋਰ ਕੀ ਹੈ?
ਕੜੇ ਤੇ ਹੈਗੇ ਆ, ਤੁਸੀਂ ਕਦੀ ਪਾਏ ਤੇ ਹੈ ਨਹੀਂ ਆ।
ਹਾਂ, ਇਹ ਪਾਉਣ ਵਾਸਤੇ ਨਹੀਂ ਹੈਗੇ। ਇਹ ਲੰਬੀ ਕਹਾਣੀ ਮੈਂ ਤੈਨੂੰ ਦੱਸੂਗੀ। ਤੂੰ ਅਜੇ ਮੇਰੀ ਸਬਜ਼ੀ ਪਈ ਸੜਦੀ ਹੈ, ਤੈਨੂੰ ਪਈ ਹੈ।
ਤੁਸੀਂ ਮੈਨੂੰ ਹੁਣੇ ਹੀ ਦੱਸ ਦਿਓ, ਲੰਬੀ ਕਹਾਣੀ ਆ।
ਤੂੰ ਮੇਰੀ ਗੱਲ ਸੁਣ, ਫਟਾਫਟ ਪਾ ਤੇ ਚੂੜੀਆਂ, ਮੇਰੀ ਗੱਲ ਸੁਣ, ਸਾਂਭ ਕੇ ਰੱਖ ਕੇ ਜਾਈਂ। ਅੱਜ ਕੱਲ੍ਹ ਮਾਹੌਲ ਠੀਕ ਨਹੀਂ ਹੈ, ਦਿਨ ਦਿਹਾੜੇ ਚੋਰੀਆਂ ਪਈਆਂ ਹੁੰਦੀਆਂ ਨਹੀਂ। ਉਸ ਨੂੰ ਕੋਨੇ ਵਾਲਿਆਂ ਦੇ ਘਰ ਦਿਨੇ ਬਨੇਰੇ ਟੱਪ ਕੇ ਤੇ ਚੋਰੀ ਕਰਕੇ ਲੈ ਗਏ ਨੇ। ਇਸ ਕਰਕੇ ਲੁਕਾ ਲੁਕਾ ਕੱਪੜਿਆਂ 'ਚ ਰੱਖ।
ਉਹ ਨਹੀਂ ਨਹੀਂ ਨਹੀਂ, ਮੈਨੂੰ ਦੱਸ ਕੇ ਜਾਓ ਮੰਮੀ, ਇਸ ਤਰ੍ਹਾਂ ਤੁਹਾਨੂੰ ਪਤਾ ਮੈਂ ਤੁਹਾਨੂੰ ਜਾਣ ਨਹੀਂ ਦੇਣਾ।
ਕਿਰਨ, ਮੇਰੀ ਗੱਲ ਸੁਣ, ਇਹਨਾਂ ਕੜਿਆਂ ਦਾ ਨਾ ਕੋਈ ਮੁੱਲ ਨਹੀਂ ਹੈਗਾ। ਇਹ ਬਹੁਤ ਹੀ ਅਨਮੋਲ ਕੜੇ ਨੇ। ਇਹਨਾਂ 'ਚ ਨਾ ਮੇਰੀ ਸੱਸ ਦਾ, ਮੇਰੀ ਮੰਮੀ ਦਾ ਇਹਦੇ ਵਿੱਚ ਬੜਾ ਪਿਆਰ ਲੁਕਿਆ ਹੋਇਆ ਹੈ। ਉਹਨਾਂ ਨੇ ਮੈਨੂੰ ਬੜੇ ਹੀ ਪਿਆਰ ਨਾਲ ਤੇ ਰੀਝਾਂ ਨਾਲ ਦਿੱਤੇ ਸੀ। ਇਸ ਕਰਕੇ ਨਾ ਮੈਂ ਪਾਉਂਦੀ ਹਾਂ, ਮੈਂ ਇਹਨਾਂ ਨੂੰ ਸਾਂਭ ਸਾਂਭ ਰੱਖਦੀ ਹਾਂ। ਇਹਨਾਂ ਨਾਲ ਨਾ ਮੇਰੀ ਜ਼ਿੰਦਗੀ ਦੀਆਂ ਨਾ ਯਾਦਾਂ ਜੁੜੀਆਂ ਹੋਈਆਂ ਨੇ। ਇਹ ਬਹੁਤ ਹੀ ਸੋਹਣੇ ਕੜੇ ਨੇ, ਇਸ ਕਰਕੇ ਮੈਂ ਇਹਨਾਂ ਨੂੰ ਨਾ ਆਪਣੀ ਜਾਨ ਤੋਂ ਵੀ ਵੱਧ ਕੇ ਸਾਂਭ ਕੇ ਰੱਖਦੀ ਹਾਂ।
ਅੱਛਾ, ਮਤਲਬ ਕਿ ਇਹ ਤੁਹਾਡੀ ਸੱਸ ਨੇ ਤੁਹਾਨੂੰ ਦਿੱਤੀਆਂ ਵਾ।
ਇਹ ਮੇਰੀ ਸੱਸ ਦਾ ਪਿਆਰ, ਮੇਰੀ ਸੱਸ ਦਾ ਆਸ਼ੀਰਵਾਦ, ਮੇਰੀ ਸੱਸ ਤੇ ਰੀਝਾਂ ਨੇ ਇਹਦੇ 'ਚ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਮੈਨੂੰ ਤੇ ਦਿਓ, ਮੈਂ ਪਾ ਲਵਾਂ।
ਆਹੋ, ਤੇ ਚੂੜੀਆਂ ਨੂੰ ਰੱਬ ਦਾ ਵਾਸਤਾ ਹੀ, ਸਾਂਭ ਕੇ ਰੱਖ ਕੇ ਜਾਈ, ਮੇਰੇ ਭਰੋਸੇ ਨਾ ਰਹੀਂ।
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਦੋਵੇਂ ਚੂੜੀਆਂ ਸਾਂਭਾਂਗੀ, ਇਹਨੂੰ ਵੀ ਸਾਂਭ ਲੈਣਾ ਤੇ ਉਹਨੂੰ ਵੀ ਸਾਂਭ ਲੈਣਾ।
ਕੀ ਕਿਹਾ ਈ?
ਮਤਲਬ ਧਿਆਨ ਰੱਖਾਂਗੇ ਨਾ ਮੰਮੀ, ਏਡੇ ਏਡੇ ਮੋਟੇ ਕੜੇ ਪਾਏ ਲੁਕਾ ਕੇ ਜਾਵਾਂਗੀ ਨਾ ਮੈਂ, ਇਹ ਕਹਿਣੀ ਆ।
ਆਹੋ, ਤੇ ਧਿਆਨ ਨਾਲ ਰੱਖੀ, ਇਹ ਨਾ ਹੋਵੇ ਕੋਈ ਲੁੱਟ ਕੇ ਲੈ ਜੇ।
ਹਾਂਜੀ। ਉਹ ਨਹੀਂ ਨਹੀਂ, ਗੱਡੀ 'ਚ ਹੀ ਜਾਣਾ ਵਾ।
ਕਿਰਨ ਆਈ ਨਹੀਂ ਅਜੇ ਤੱਕ। ਮੈਂ ਉਹਨੂੰ ਕਿਹਾ ਸੀ ਮੈਂ ਵੀ ਜਾਣਾ ਹੀ ਬਾਜ਼ਾਰ ਜਰਾ, ਤੇ ਫਟਾਫਟ ਕਿੱਟੀ ਖਤਮ ਹੁੰਦੇ ਆ ਜਾਈ।
ਮੰਮੀ।
ਹਾਏ ਸ਼ੁਕਰ ਹੈ। ਕਿਰਨ, ਟਾਈਮ ਬੜਾ ਲਾਤੇ, ਤੈਨੂੰ ਮੈਂ ਕਿਹਾ ਤੇ ਸੀ ਮੈਂ ਵੀ ਬਾਜ਼ਾਰ 'ਚ।
ਹਾਂ ਹਾਂ, ਉਹ ਗੱਲ ਪਤਾ ਕੀ ਆ, ਉਥੇ ਕਿੱਟੀ ਤੇ ਲੇਟ ਹੋ ਗਏ, ਸਾਰੇ ਖਾਣ ਪੀਣ ਲੱਗ ਪਏ, ਫਿਰ ਗੱਲਾਂ ਮਾਰਨ ਲੱਗ ਪਏ, ਫਿਰ ਆਪਾਂ ਨਾ ਕਿਤੇ ਹੋਰ ਵੀ ਚੱਲ ਗਏ ਸ਼ਾਪਿੰਗ ਕਰਨ ਵਾਸਤੇ। ਥੋੜਾ ਬਹੁਤਾ ਮੈਂ ਸਮਾਨ ਲੈ ਕੇ ਆਈ ਆ, ਉਹ ਬਾਹਰ ਹੀ ਪਿਆ ਵਾ। ਤੁਹਾਡੇ ਵਾਸਤੇ ਵੀ ਸੂਟ ਲੈ ਕੇ ਆਈ ਆ, ਮੈਂ ਕਿਹਾ ਚੱਲ ਸੀਜ਼ਨ ਚੱਲਣ ਦਿਆ ਵਾ।
ਸੂਟ ਤੇ ਮੈਂ ਆਪ ਲੈਣ ਚੱਲੀ ਸਾਂ, ਹੁਣ ਦੱਸ।
ਲੈ, ਮੈਂ ਤੇ ਲੈ ਆਈ ਤੁਹਾਡੇ ਵਾਸਤੇ। ਉਹ ਸਰਦੀਆਂ ਦੇ ਬੜੇ ਸੋਹਣੇ ਸੂਟ ਲੱਗੇ ਸੀਗੇ, ਇੱਕ ਮੈਂ ਆਪਣੇ ਵਾਸਤੇ ਲੈ ਆਈ, ਇੱਕ ਮੈਂ ਤੁਹਾਡੇ ਵਾਸਤੇ ਲੈ ਆਈ। ਮੈਂ ਕਿਹਾ ਚੱਲ ਦੋਵੇਂ ਜਾਣੇ ਪਾਈ ਜਾਵਾਂਗੇ। ਨਾਲੇ ਨਾ ਉਹ ਕੀ ਕਹਿੰਦੇ, ਚਲੋ ਚੱਲੀਏ ਬੁਟੀਕ ਵਾਲੀ ਨੂੰ ਆਪਾਂ ਨਾਲ ਹੀ ਦੇ ਆਨੇ ਸਟਿਚ ਕਰਨ ਵਾਸਤੇ।
ਕਿੱਥੇ? ਹਾਏ ਹਾਏ, ਦੇ ਆਵਾਂਗੇ, ਇੰਨਾ ਕਿਹੜਾ ਸਾਇਆ ਵੀ ਹੁਣੇ ਹੀ ਦੇਣ ਜਾਣਾ, ਵੀ ਸਾਡੇ ਕੋਲ ਕੱਪੜੇ ਕੋਈ ਨਹੀਂ ਪਾਉਣ ਵਾਸਤੇ ਹੈਗੇ, ਵੀ ਉਹ ਸਵਾ ਕੇ ਹੀ ਅਸੀਂ ਪਾਣਾ ਅਗਲੇ ਦਿਨ।
ਨਹੀਂ ਨਹੀਂ, ਮੈਂ ਕਹਿੰਦੀ ਆ ਕਿ ਸੋਹਣੇ ਹੈਗੇ ਨਾ, ਸੋਹਣੇ ਸੂਟ ਆ, ਤੁਸੀਂ ਵੀ ਦੱਸੋਗੇ। ਮੇਰੀ ਨੂੰਹ ਨੇ ਮੈਨੂੰ ਦਿੱਤੇ, ਉਹ ਬੜਾ ਸੋਹਣਾ ਕਲਰ ਲੈ ਕੇ ਆਈ ਆ। ਮੈਂ ਕਿਹਾ ਇੱਕ ਵਾਰੀ ਵੇਖ ਲਓ, ਜੇ ਕਹਿੰਦੇ ਹੋ ਤੇ ਮੈਂ ਨਾਲ ਹੀ ਦੇ ਆਨੀ ਆ।
ਤੂੰ ਪਸੰਦ ਕੀਤਾ ਨਾ, ਸੋਹਣਾ ਹੀ ਪਸੰਦ ਕੀਤਾ ਹੋਣਾ, ਕੋਈ ਡਰ ਨਹੀਂ। ਤੇ ਮੈਂ ਜਾਵਾਂ, ਮੰਜੂ ਵੇਖਦੀ ਵੀ ਹੋਣੀ ਏ, ਤੇ ਉਹਨੇ ਹੁਣੇ ਆ ਕੇ ਆ ਜਾਣਾ ਇਹਨੇ ਤੇ ਘਰ ਤੇ ਅਸੀਂ, ਤੁਸੀਂ ਜਾ ਸਕਦੇ ਹੋ, ਅਸੀਂ ਨਹੀਂ ਜਾ ਸਕਦੀਆਂ?
ਤੁਸੀਂ ਕਿੱਥੇ ਜਾਣਾ? ਅੱਛਾ ਅੱਛਾ, ਤੁਸੀਂ ਵੀ ਸਹੇਲੀਆਂ ਨੇ ਪਲਾਨ ਬਣਾਇਆ ਹੋਣਾ ਨਾ।
ਉਹ ਨਹੀਂ ਨਹੀਂ ਨਹੀਂ, ਉਹ ਮੰਜੂ ਨੇ ਥੋੜਾ ਜਿਹਾ ਸਮਾਨ ਲਿਆਣਾ ਘਰ ਦਾ, ਤੇ ਕਹਿੰਦੀ ਸੀ ਉਹ ਬੈੱਡ ਸ਼ੀਟ ਵਗੈਰਾ ਸਰਦੀਆਂ ਆ ਗਈਆਂ ਨੇ, ਦੂਜੀਆਂ ਪੁਰਾਣੀਆਂ ਕੋਈ ਆਇਆ ਗਿਆ, ਨਵੀਆਂ ਚਾਦਰਾਂ ਵਿਛਾਈਏ, ਤੇ ਉਹਨੇ ਸ਼ਨੀਲ ਦੇ ਚਾਦਰਾਂ ਲੈਣ ਵਾਸਤੇ ਜਾਣਾ ਤੇ ਉਹਦੇ ਨਾਲ ਜਾਣਾ।
ਅੱਛਾ ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ ਮੰਮੀ, ਚਲ ਜਾਓ ਫਿਰ, ਬਾਕੀ ਦਾ ਜਿਹੜਾ ਮਾੜਾ ਮੋਟਾ ਕੰਮ ਆ ਉਹ ਮੈਂ ਆਪੇ ਹੀ ਕਰ ਲਵਾਂਗੀ।
ਆਹੋ, ਚੱਲ ਠੀਕ ਆ, ਮੈਂ ਜਾਵਾਂ।
ਕਿੱਥੇ ਜਾਵਾਂ? ਜਾਓ ਮੰਮੀ।
ਕਿਰਨ, ਕੜੇ ਕਿੱਥੇ ਨਹੀਂ?
ਕੜੇ? ਹਾਏ ਰੱਬਾ, ਕੜੇ ਤੇ ਮੰਮੀ ਮੈਂ ਪਾਏ ਹੋਏ ਸੀਗੇ, ਕੜੇ ਕਿੱਥੇ ਚਲ ਗਏ?
ਹਾਏ ਮੈਂ ਮਰ ਜਾ। ਕਿਰਨ, ਕੜੇ ਕਿੱਥੇ ਨਹੀਂ?
ਮੰਮੀ ਮੈਨੂੰ ਤੇ ਆਪ ਨਹੀਂ ਪਤਾ, ਮੈਂ ਤੇ ਸ਼ਾਪਿੰਗ ਕਰਨ ਗਈ ਸੀ।
ਹਾਏ ਕੜੇ ਕੇ ਕੋਈ ਤਾਰ ਸੀ ਜਿਹੜੀ ਤੇਰੇ ਹੱਥਾਂ 'ਚੋਂ ਲੈ ਗਈ ਏ?
ਮੰਮੀ ਹਾਏ, ਮੈਂ ਜਾਣ ਕੇ ਥੋੜਾ, ਹਾਏ ਮੰਮੀ ਮੈਨੂੰ ਤੇ ਪਤਾ ਨਹੀਂ ਕਿੱਥੇ ਚਲ ਗਏ ਆ। ਮੈਂ ਤੇ ਤੁਹਾਡੇ ਸਾਹਮਣੇ ਪਾ ਕੇ ਗਈ ਸੀ ਤੇ ਆਉਂਦੇ ਟਾਈਮ ਤੇ ਮੈਂ ਵੇਖੀ ਮੇਰੇ ਹੱਥ ਦੇ ਵਿੱਚ ਆ। ਆ ਹੁਣ ਮੰਮੀ ਮੈਨੂੰ ਤੇ ਪਤਾ ਨਹੀਂ ਕਿੱਥੇ ਆ।
ਕਿਰਨ, ਮੇਰੀ ਇੱਕ ਗੱਲ ਸੁਣ, ਕਿੱਥੇ ਲਾਏ ਤੇ ਨਹੀਂ ਹੋ?
ਮੈਂ ਪਾਗਲ ਹੈਗੀ ਆ ਜਿਹੜੀ ਮੈਂ ਲਾ ਦਾਂਗੀ?
ਸਹੇਲੀਆਂ ਨੂੰ ਵਿਖਾਉਣ ਵਿਖਾਉਣ ਵਾਸਤੇ ਮਤੇ ਉਹ ਕਿੱਟੀ ਤੇ ਕੀ ਕਰਦੇ ਤੁਸੀਂ, ਗੱਲਾਂ ਬਾਤਾਂ ਮਾਰਦੀਆਂ ਜੇ, ਤੇ ਉੱਥੇ ਤੇ ਨਹੀਂ ਕਿਤੇ ਲਾ ਕੇ ਵਿਖਾਉਂਦੀ ਨਹੀਂ, ਡਿਜ਼ਾਈਨ ਵੇਖੋ, ਡਿਜ਼ਾਈਨ ਵੇਖੋ।
ਉਹ ਨਹੀਂ ਨਹੀਂ ਮੰਮੀ, ਨਾਲੇ ਹੁਣ ਮੈਂ ਕੀ ਕਰ ਸਕਦੀ ਆ ਜੇ ਗਵਾਚ ਗਿਆ ਤੇ?
ਹਾਏ ਮੈਂ ਮਰ ਜਾ ਕਿਰਨ, ਤੂੰ ਤੇ ਇੰਨੀ ਗੱਲ ਕਹਿ ਕੇ ਜਾਨ ਛੁਡਾਈ ਹੈ, ਮੈਂ ਕੀ ਕਰ ਸਕਦੀ ਆ? ਤੈਨੂੰ ਮੈਂ ਕੀ ਕਿਹਾ ਸੀ, ਇਹ ਮੇਰੀ ਜਾਨ ਤੋਂ ਵੀ ਵੱਧ ਨਹੀਂ, ਇਹਨਾਂ ਨੂੰ ਮੈਂ ਆਪਣੀ ਜਾਨ ਤੋਂ ਜ਼ਿਆਦਾ ਸਾਂਭ ਕੇ ਰੱਖਿਆ ਈ। ਕਿਰਨ, ਯਾਦ ਕਰ ਪੁੱਤਰ, ਕਿਸੇ ਦੁਕਾਨ ਤੇ ਤੇ ਨਹੀਂ ਲਾ ਲੂ ਆਈ, ਕਿੱਥੇ ਕੁਛ ਕੀਤਾ ਤੇ ਨਹੀਂ?
ਉਹ ਮੰਮੀ ਛੱਡੋ ਹੁਣ, ਇੰਨਾ ਨਾ ਸੋਚਿਓ, ਕੋਈ ਗੱਲ ਨਹੀਂ ਆ। ਇਹਨਾਂ ਦੀ ਜਦੋਂ ਸੈਲਰੀ ਦਾ ਆਊਗਾ ਨਾ, ਉਦੋਂ ਤੁਹਾਨੂੰ ਬਣਵਾ ਦਾਂਗੇ ਕੜੇ। ਕੜੇ ਹੀ ਹੈਗੇ ਆ, ਕੜਿਆਂ ਕਰਕੇ ਤੁਸੀਂ ਮੈਨੂੰ ਇੰਨੀਆਂ ਗੱਲਾਂ ਸੁਣਾ ਦਿੱਤੀਆਂ ਵਾ। ਕੋਈ ਨਹੀਂ, ਮੈਂ ਚੱਲੀ ਆ।
ਤੂੰ ਤੇ ਕਿਰਨ ਇੰਨੀ ਗੱਲ ਕਹਿਤੀ ਨਾ, ਕੜੇ ਹੀ ਨੇ ਨਾ, ਮੈਂ ਬਣਵਾ ਦਾਂਗੀ। ਚੀਜ਼ਾਂ ਦੀ ਮੈਨੂੰ ਪਤਾ ਹੈ, ਮੇਰੇ ਕੋਲ ਵੀ ਘਾਟ ਨਹੀਂ ਤੇ ਤੇਰੇ ਕੋਲ ਵੀ ਘਾਟ ਨਹੀਂ, ਪਰ ਇਹ ਤੇ ਮੈਂ ਬੜੇ ਟਾਈਮ ਦੇ ਸਾਂਭ ਕੇ ਰੱਖੇ ਹੋਏ ਸਨ ਕੜੇ। ਇਹ ਤੇ ਤੈਨੂੰ ਕੀ ਪਤਾ ਇਸ ਕੜਿਆਂ ਦੇ ਨਾਲ ਮੈਨੂੰ ਕਿੰਨਾ ਪਿਆਰ ਸੀ। ਤੂੰ ਤੇ ਮੇਰੀ ਯਾਦਾਂ ਹੀ ਗਵਾ ਆਈ ਹੈ ਕਿਰਨ, ਤੂੰ ਤੇ ਮੇਰੀ ਜ਼ਿੰਦਗੀ ਉਹ ਕਰਤੀ।
ਕੜੇ ਤੇ ਮੇਰੇ ਕੋਲ ਆ ਨਾ, ਦੱਸ ਆ ਮੰਮੀ ਨੇ ਇੰਨੇ ਭਾਰੇ ਕੜੇ ਕੀ ਕਰਨੇ ਆ? ਪਤਾ ਨਹੀਂ ਕੀ ਧਰੇ ਹੋਏ ਆ। ਆਹ ਕੜੇ ਤੇ ਮੇਰੇ ਹੱਥ 'ਚ ਸੋਹਣੇ ਲੱਗਣੇ। ਵੇਖ ਹਾਂ ਕਿੰਨੇ ਸੋਹਣੇ ਲੱਗਣ ਦੇ ਆ। ਬੁੱਢੀ ਨੇ ਕਿਵੇਂ ਲੁਕਾ ਕੇ ਰੱਖੇ ਸੀਗੇ। ਦੱਸੋ, ਇਸ ਉਮਰ 'ਚ ਕੜੇ ਪਾ ਕੇ ਇਹਨੇ ਜਾਣਾ ਕਿੱਥੇ? ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਪਹਿਲਾਂ ਲੈ ਲੈਣੇ ਸੀਗੇ। ਕਿੰਨਾ ਸੋਹਣਾ ਲੱਗਣ ਦਿਆ ਮੇਰੇ ਹੱਥ ਤੇ। ਮੇਰੀਆਂ ਸਹੇਲੀਆਂ ਤੇ ਵੇਖ ਕੇ ਹੈਰਾਨ ਰਹਿ ਗਈਆਂ, ਇੰਨੇ ਭਾਰੇ ਕੜੇ ਇਹਦੇ ਕੋਲ ਕਿੱਥੋਂ ਆ ਗਏ? ਮੇਰੀ ਤੇ ਟੋਰ ਬਣ ਗਈ ਤੇ ਆ ਕੜੇ ਵੀ ਮੇਰੇ ਹੱਥ 'ਚ ਆ ਗਏ।
ਕੀ ਗੱਲ ਭੈਣ ਜੀ, ਚੁੱਪ ਚੁੱਪ ਜੇ?
ਮੰਜੂ, ਮੇਰਾ ਮਨ ਬੜਾ ਪਰੇਸ਼ਾਨ ਹੈ।
ਕਿਸੇ ਗੱਲੋਂ ਸੁੱਖ ਤੇ ਹੈਗਾ ਜੇ ਨਾ?
ਕੋਈ ਸੁੱਖ ਨਹੀਂ ਹੈਗਾ ਮੰਜੂ। ਤੂੰ ਮੇਰੀ ਸਹੇਲੀ ਵੀ ਹੈ, ਮੇਰੀ ਭੈਣ ਵੀ ਹੈ। ਤੇਰੇ ਅੱਗੇ ਮੈਂ ਆਪਣੇ ਸਾਰੇ ਦਿਲ ਦੀ ਗੱਲ ਕਰ ਲੈਂਦੀ ਹਾਂ, ਪਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਹੁਣ।
ਦੱਸੋ, ਕਿਸੇ ਚੀਜ਼ ਦੀ ਲੋੜ ਜੇ?
ਆਏ ਹਾਏ, ਨਹੀਂ ਮੰਜੂ, ਤੈਨੂੰ ਪਤਾ ਹੈ ਗੋਲਡੀ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਦਾ। ਕਿਰਨ ਨੇ ਜਾਣਾ ਸੀ ਅੱਜ ਕਿੱਟੀ ਤੇ।
ਅੱਛਾ ਜੀ।
ਕਹਿੰਦੀ ਵੀ ਚੂੜੀਆਂ ਮੰਮੀ ਸਾਰੇ ਵੇਖਦੇ ਨੇ, ਚੰਗੀਆਂ ਨਹੀਂ ਲੱਗਦੀਆਂ, ਪਤਲੀਆਂ ਪਤਲੀਆਂ ਨੇ।
ਹੂੰ
ਮੈਂ ਕਿਹਾ ਅੱਜ ਕੱਲ੍ਹ ਤੇ ਰਿਵਾਜ ਨਾ ਚੂੜੀਆਂ ਦਾ। ਨਹੀਂ, ਸਾਰੀਆਂ ਇੰਨਾ ਇੰਨਾ ਸੋਨਾ ਪਾ ਕੇ ਆਉਂਦੀਆਂ ਨੇ ਤੇ ਮੈਂ ਨਹੀਂ ਪਾ ਕੇ ਆਉਂਦੀ, ਤੇ ਇੰਝ ਤੇ ਉਂਝ ਅਗਲਾ ਤੇ ਮੰਮੀ ਦੇ ਕੜੇ ਪਏ ਸਨ ਮੇਰੇ ਕੋਲ।
ਹੂੰ ਹੂੰ ਉਹ ਜਿਹੜੇ ਭਾਰੇ ਭਾਰੇ ਹੈਗੇ ਸੀ, ਵੱਡੇ ਵੱਡੇ?
ਹਾਂ, ਜਿਹੜੇ ਤੈਨੂੰ ਯਾਦ ਹੀ ਕੋਈ ਵਿਖਾਏ ਵੀ ਸਨ।
ਹਾਂ। ਹਾਂ ਹਾਂ, ਤੁਹਾਡੀ ਸੱਸ ਵੀ ਉਹ ਬੜਾ ਪਾਉਂਦੀ ਰਹੀ ਹੈ।
ਹਾਂ, ਤੇ ਉਹ ਉਦੋਂ ਫਿਰ ਮੈਂ ਪਾਲਿਸ਼ ਪੁਲਿਸ਼ ਕਰਵਾ ਕੇ ਤੇ ਮੰਮੀ ਨੇ ਮੈਨੂੰ ਦੇ ਛੱਡੇ ਤੇ ਮੈਂ ਰੱਖ ਛੱਡੇ। ਮੇਰਾ ਪਾਉਣ ਨੂੰ ਜੀਅ ਨਹੀਂ ਸੀ ਕਰਦਾ ਕਿ ਨਹੀਂ, ਇਹ ਬੜੀ ਰੀਝਾਂ ਨਾਲ ਮੰਮੀ ਨੇ ਦਿੱਤੇ ਨੇ ਮੈਨੂੰ। ਤੇ ਉਹ ਕਿਰਨ ਨੂੰ ਮੈਂ ਕਿਹਾ ਚੱਲ ਆ, ਮੈਂ ਤੈਨੂੰ ਦਿੰਨੀ ਆ ਕੁਛ। ਤੇ ਮੈਂ ਉਹ ਕਿਰਨ ਨੂੰ ਨਾ ਉਹ ਕੜੇ ਦੇ ਦਿੱਤੇ ਨਹੀਂ ਪਾਉਣ ਵਾਸਤੇ। ਮੈਂ ਕਿਹਾ ਚੱਲ ਤੂੰ ਆਹ ਪਾ ਜਾ, ਵੀ ਤੇਰੀ ਸਹੇਲੀਆਂ ਕਹਿਣਗੀਆਂ ਸੋਹਣੇ ਲੱਗਦੇ ਨੇ।
ਅੱਛਾ, ਉਹਨੇ
ਉਹ ਕਿੱਥੇ ਗਵਾਈ ਆ।
ਕੜੇ ਗਵਾਚ ਗਏ?
ਪਤਾ ਨਹੀਂ। ਉਹ ਤੇ ਮੈਂ ਤੇ ਹੁਣ ਆਈ ਆ, ਗੱਲਾਂ ਪਈ ਕਰਦੀ ਸੀ। ਮੈਂ ਕਿਹਾ ਮੈਂ ਜਾਣਾ ਮੰਜੂ ਦੇ ਨਾਲ ਬਾਜ਼ਾਰ ਤੇ ਸਾਂਭ ਲੇਂਗੀ ਨਾ ਕੋਈ ਸਬਜ਼ੀ ਸੁਬਜ਼ੀ, ਘਰ ਦਾ ਸਾਰਾ ਸਾਂਭ ਲੇਂਗੀ? ਕਹਿੰਦੀ ਆਹੋ ਸਾਂਭ ਲਾਂਗੀ। ਤੇ ਮੈਂ ਉੱਠਣ ਲੱਗੀ ਤੇ ਮੇਰੀ ਨਜ਼ਰ ਪਈ ਉਹਦੇ ਹੱਥਾਂ ਤੇ। ਮੈਂ ਕਹਿੰਦੀ ਕੜੇ ਕਿੱਥੇ ਨੇ?
ਭੈਣ ਜੀ,
ਕਹਿੰਦੀ ਉਹ ਤੇ ਗਵਾਚ ਗਏ ਨੇ ਮੰਮੀ।
ਕਹਿਣਾ ਨਹੀਂ ਚਾਹੀਦਾ। ਚਲੋ ਮੁੰਦਰੀ ਤੇ ਹੋਵੇ ਨਾ ਕਿ ਆਟਾ ਗੁੰਨਦੇ ਗੁੰਨਦੇ ਕਿਤੇ ਰੱਖ ਦਿੱਤੀ, ਪਾਣੀ 'ਚ ਚਲੀ ਜਾਣੀ ਹੈ।
ਪਰ ਭੈਣ ਜੀ, ਕੜੇ ਕਿੱਦਾਂ ਗੁਆਚ ਗਏ?
ਮੈਨੂੰ ਨਹੀਂ ਉਹ ਪਤਾ, ਜਾਂ ਤਾਂ ਕਿਸੇ ਸਹੇਲੀਆਂ ਨੂੰ ਵਿਖਾਣ ਲਾ ਕੇ ਵਿਖਾਉਂਦੀ ਵਿਖਾਉਂਦੀ ਹੋਣੀ ਆ ਤੇ ਉੱਥੇ ਸੁੱਟ ਆਈ ਆ ਤੇ ਇਹਨੂੰ ਪਤਾ ਕੋਈ ਨਹੀਂ, ਇਹਦੇ ਭਾਣੇ ਮੈਂ ਪਾ ਲਏ ਨੇ। ਮੈਨੂੰ ਰੱਬ ਦੀਆਂ ਰੱਬ ਹੀ ਜਾਣੇ, ਮੈਨੂੰ ਨਹੀਂ ਉਹ ਪਤਾ। ਮੈਨੂੰ ਤਾਂ ਬਸ ਇੰਨਾ ਪਤਾ ਹੀ ਕਿ ਮੈਂ ਇਹਨੂੰ ਕੜੇ ਫੜਾਏ ਨਹੀਂ ਤੇ ਕੜੇ ਘਰ ਕੋ ਨਹੀਂ ਆਏ।
ਭੈਣ ਜੀ, ਇੰਨਾ ਵੀ ਕੋਈ ਬਚਪਨਾ ਥੋੜੀ ਹੈ ਜਿਹੜੇ ਕੜੇ ਲਾਹ ਕੇ ਉਹਨੇ ਆਪਣੀ ਸਹੇਲੀਆਂ ਨੂੰ ਦਿਖਾਣੇ ਤੇ ਦੁਬਾਰਾ ਆਉਂ ਤੇ ਬੰਦਾ ਉਸ ਤਰ੍ਹਾਂ ਵੀ ਦਿਖਾ ਦਿੰਦਾ। ਵੈਸੇ ਵੇਖੋ, ਮੈਂ ਵੀ ਤੇ ਬਰੀਕ ਬਰੀਕ ਹੀ ਵੰਗਾਂ ਪਾਈਆਂ, ਅੱਜ ਕੱਲ੍ਹ ਉਹਨਾਂ ਦਾ ਹੀ ਫੈਸ਼ਨ। ਤੁਸੀਂ ਦਿੱਤੇ ਕਿਉਂ ਪੱਲੀ ਗੱਲ ਤੇ?
ਮੰਜੂ, ਮੈਂ ਕੀ ਕਰਾਂ? ਮੈਂ ਕਿਹਾ ਚੱਲ ਕੁੜੀਆਂ ਨੂੰ ਚਾਅ ਹੁੰਦਾ, ਪਾਣੇ ਤੇ ਇੰਨੇ ਹੀ ਨੇ, ਅੱਜ ਨਹੀਂ ਤੇ ਕੱਲ ਨੂੰ ਇੰਨੇ ਹੀ ਪਾਣੇ ਨੇ, ਇਹਦੇ ਹੀ ਨੇ।
ਤੇ ਭੈਣ ਜੀ ਉਹ ਪਰ ਦੇਖੋ, ਸੋਨਾ ਕਿੱਡਾ ਮਹਿੰਗਾ ਵਾ, ਤੁਸੀਂ ਚੁੱਪ ਕਰਕੇ ਉਹਨੂੰ ਫੜਾਤੇ ਆ, ਫੇਰ ਵੀ ਉਹਨੂੰ ਨਾ ਕਹੋ ਕਿ ਕੋਸ਼ਿਸ਼ ਕਰ ਕਿਤੇ ਰੱਖ ਨਾ ਦਿੱਤੇ ਹੋਣ।
ਅੱਗੋਂ ਸਮਝ ਬੜਾ ਪੁੱਛਿਆ ਹੀ, ਅੱਗੋਂ ਸਮਾਂ ਦੀ ਮੈਨੂੰ ਕੀ ਕਹਿ ਗਈ ਹੈ ਜਾਂਦੇ ਜਾਂਦੇ, ਕਹਿੰਦੀ ਕੋਈ ਗੱਲ ਨਹੀਂ, ਇਹਨਾਂ ਦੀ ਸੈਲਰੀ ਆਉਣ ਵਾਲੀ ਹੈ, ਤੁਹਾਨੂੰ ਦੂਜੇ ਕੜੇ ਬਣਵਾ ਦਿਆਂਗੇ।
ਦੇਖੋ ਭੈਣ ਜੀ, ਨਿਕਲਣੇ ਤੇ ਘਰ ਦੇ ਵਿੱਚੋਂ ਹੀ ਆ ਨਾ, ਤੇ ਉਹਨੂੰ ਸ਼ਦੈਨ ਨੂੰ ਇੰਨਾ ਨਹੀਂ ਪਤਾ ਲੱਗਦਾ ਪਿਆ ਹੁਣ ਵੀ ਮੇਰੇ ਆ, ਤੇ ਜੇ ਮੇਰੇ ਆਦਮੀ ਦੀ ਸੈਲਰੀ ਆਣੀ ਹੈ ਤੇ ਮੈਂ ਚੀਜ਼ ਜਾਣੇ ਤੇ ਘਰੋਂ ਹੀ ਆ ਨਾ ਪੈਸੇ।
ਪਤਾ ਨਹੀਂ ਮੰਜੂ।
ਪਰ ਮੇਰਾ ਦਿਲ ਆਵਾਜ਼ ਮਾਰਦਾ ਜੇ ਭੈਣ ਜੀ, ਘਰ 'ਚ ਹੀ ਹੋਣੇ ਆ, ਲੱਭ ਪੈਣਗੇ।
ਨਹੀਂ ਮੰਜੂ, ਪਾ ਕੇ ਤੇ ਕੜੇ ਘਰੋਂ ਬਾਹਰ ਨਿਕਲੀ ਏ ਤੇ ਆਈ ਤੇ ਸਿੱਧੀ ਇੱਧਰ ਹੀ ਆ ਕਮਰੇ।
ਤੇ ਆਈ ਤੇ ਘਰ ਹੀ ਆਈ ਹੈ ਨਾ।
ਨਹੀਂ ਮੰਜੂ, ਉਹ ਇੰਨੀ ਜਲਦੀ ਜਦੋਂ ਤੱਕ ਮੈਂ ਨਾ ਉਹਨੂੰ ਕਹਿੰਦੀ, ਉਹਨੇ ਹੱਥਾਂ 'ਚੋਂ ਕੜੇ ਕੋ ਨਹੀਂ ਸਹਿ ਲਾਣੇ। ਜੇ ਹਿਸਾਬ ਨਾਲ ਉਹਨੂੰ ਪਸੰਦ ਆਏ ਸਨ, ਮੈਂ ਉਹਨੂੰ ਵੇਖਦੀ ਪਈ ਸਾਂ, ਜਦੋਂ ਕੜੇ ਵੇਖਦੀ ਪਈ ਸੀ ਨਾ, ਐਨ ਚਾਵਾਂ ਨਾਲ ਪਈ ਵੇਖਦੀ ਸੀ।
ਦੇਖੋ ਭੈਣ ਜੀ, ਜੇ ਉਹ ਕਹਿੰਦੀ ਪਈ ਹੈ ਨਾ ਕਿ ਗੁਆਚ ਗਏ ਆ, ਤੇ ਫਿਰ ਗੁਆਚ ਹੀ ਗਏ ਹੋਣੇ ਆ। ਤੇ ਹੁਣ ਤੁਸੀਂ ਨਾ ਹੌਸਲਾ ਰੱਖੋ, ਸੋਚਣ ਨਾਲ ਕੁਛ ਨਹੀਂ ਜੇ ਹੋਣਾ। ਤੇ ਮੈਂ ਹੁਣ ਚਲਦੀ ਹਾਂ, ਤੇ ਹੁਣ ਮੈਂ ਤੁਹਾਨੂੰ ਕਹਿ ਵੀ ਨਹੀਂ ਸਕਦੀ ਕਿ ਬਾਜ਼ਾਰ ਚੱਲੋ। ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਏਗੀ ਨਾ ਤੁਸੀਂ ਮੈਨੂੰ ਦੱਸਣਾ, ਤੇ ਮੈਂ ਚਲਦੀ ਹਾਂ।
ਕਿਰਨ, ਤੂੰ ਕਿਉਂ ਨਾ ਸਾਂਭ ਸਕੀ? ਤੂੰ ਇੰਨੀ ਕੁ ਜ਼ਿੰਮੇਵਾਰੀ ਨਹੀਂ ਸਾਂਭ ਸਕੀ। ਅੱਜ ਤੇ ਪਤਾ ਨਹੀਂ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਮੇਰੀ ਦਾ, ਸਾਰੀਆਂ ਜ਼ਿੰਮੇਵਾਰੀਆਂ ਤੈਨੂੰ ਚੁੱਕਣੀਆਂ ਪੈਣੀਆਂ ਨੇ।
ਮੰਮੀ, ਹੁਣ ਇਤਰੇ ਹੀ ਮੂੰਹ ਬਣਾ ਕੇ ਰੱਖਣਾ ਤੁਸੀਂ?
ਹਾਂ।
ਚਾਹ ਪੀਣੀ ਆ? ਮੈਂ ਚਾਹ ਬਣਾਉਣ ਲੱਗੀ ਆ।
ਨਹੀਂ ਕਿਰਨ, ਮੇਰਾ ਜੀ ਨਹੀਂ ਕਰਦਾ ਪਿਆ।
ਜੀ ਨਹੀਂ ਕਰਨ ਦਿਆ? ਲੈ ਦੱਸ ਮੰਮੀ, ਆ ਕੜੇ ਹੀ ਗਵਾਚੇ ਆ। ਤੁਹਾਨੂੰ ਮੈਂ ਕਿਹਾ ਤੇ ਸੀਗਾ ਨਾ ਕਿ ਇਹਨਾਂ ਦੀ ਸੈਲਰੀ ਆਣੀ, ਮੈਂ ਬਣਾ ਦੇਵਾਂਗੀ। ਤੁਸੀਂ ਤੇ ਇੰਨੀ ਟੈਨਸ਼ਨ ਲਾ ਕੇ ਬਹਿ ਗਏ ਜਿਵੇਂ ਪਤਾ ਹੀ ਨਹੀਂ ਕੀ ਹੋ ਗਿਆ ਹੁੰਦਾ ਵਾ, ਕੜੇ ਨਹੀਂ ਹੋ ਗਏ, ਕੀ ਹੋ ਗਿਆ ਵਾ। ਕੋਈ ਗੱਲ ਨਹੀਂ, ਇੰਨੀ ਟੈਨਸ਼ਨ, ਹੁਣ ਗਵਾਚ ਗਏ ਤੇ ਗਵਾਚ ਗਏ, ਕੀ ਕਰ ਸਕਦੇ ਆ? ਕੋਈ ਹੱਲ ਹੈਗਾ ਵਾ ਇਹਦਾ? ਇਤਨਾ ਤੁਸੀਂ ਟੈਨਸ਼ਨ ਲੈਣਾ ਤੇ ਬਿਮਾਰ ਪੈ ਜਾਓਗੇ। ਕੀ ਹੋਇਆ ਮੰਮੀ, ਇਸ ਤਰ੍ਹਾਂ ਕਿਉਂ ਵੇਖਣ ਦੇ ਜੇ?
ਕਿਰਨ, ਤੂੰ ਕੀ ਸੋਚਦੀ ਪਈ ਕਿ ਮੈਨੂੰ ਕੜੇ ਜਾਣ ਦਾ ਕੰਮ ਹੈ? ਮੈਨੂੰ ਇਹ ਜੇ ਕੜੇ ਨਾ ਮੈਂ ਆਪਣੀ ਔਲਾਦ ਤੋਂ 50 ਵਾਰ ਕੇ ਸੁੱਟਦਾ, ਮੈਨੂੰ ਕੋਈ ਦੁੱਖ ਨਹੀਂ ਕਿਰਨ। ਮੈਨੂੰ ਦੁੱਖ ਪਤਾ ਕੀ ਗੱਲ, ਇਹ ਕੜੇ ਨਾ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦੇ ਆਉਂਦੇ ਨੇ। ਪਹਿਲੇ ਵੱਡੀ ਦਾਦੀ ਦੀ ਤੇਰੀ ਨੇ ਮੰਮੀ ਨੂੰ ਦਿੱਤੇ, ਮੰਮੀ ਕੋਲੋਂ ਅੱਗੋਂ ਮੇਰੇ ਕੋਲ ਆਏ, ਮੈਂ ਅੱਗੋਂ ਤੈਨੂੰ, ਤੇਰੀ ਸਾਲਗਿਰਾ ਆਉਂਦੀ ਪਈ ਸੀ ਹੁਣ, ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਨਾ ਇਹ ਕਿਰਨ ਨੂੰ ਇਹ ਕੜੇ ਨਾ, ਮੈਂ ਤਾਂ ਹੀ ਉਸ ਦਿਨ ਗੋਲਡੀ ਨੂੰ ਕਿਹਾ ਸੀ ਇਹਨਾਂ ਨੂੰ ਪਾਲਿਸ਼ ਕਰਾ ਕੇ ਲਿਆ, ਤੇ ਮੈਂ ਉਸ ਦਿਨ ਤੇਰੀ ਸਾਲਗਿਰਾ ਵਾਲੇ ਦਿਨ ਨਾ ਇਹ ਮੈਂ ਤੈਨੂੰ ਦੇ ਦੇਣੇ ਸੀ। ਹੁਣ ਇਹ ਤੇਰੀ ਅਮਾਨਤ ਹੈ, ਹੁਣ ਤੂੰ ਇਹਨੂੰ ਸਾਂਭ। ਹੁਣ ਤੱਕ ਮੈਂ ਸਾਂਭੀ ਰੱਖੇ, ਸਾਡੇ ਵੱਡਿਆਂ ਨੇ ਸਾਂਭੀ ਰੱਖੇ, ਹੁਣ ਤੂੰ ਇਹਨੂੰ ਸਾਂਭ, ਇਹ ਹੁਣ ਤੇਰੀ ਜ਼ਿੰਮੇਵਾਰੀ ਹੈ।
ਕੀ ਕਿਹਾ? ਇਹ ਕੜੇ ਤੁਸੀਂ ਮੈਨੂੰ ਦੇਣੇ ਸੀਗੇ?
ਤੇ ਹੋਰ, ਤੇਰੀ ਸਾਲਗਿਰਾ ਤੇ ਤਾਂ ਹੀ ਤੇ ਮੈਂ ਉਸ ਦਿਨ ਦਿੱਤੇ ਸਨ ਗੋਲਡੀ ਨੂੰ, ਤੇ ਮੈਂ ਉਸ ਦਿਨ ਹੁਣ 12 ਤਰੀਕ ਨੂੰ ਤੇਰੀ ਸਾਲਗਿਰਾ ਸੀ, ਇਹ ਮੈਂ ਤੈਨੂੰ ਦੇਣੇ ਸਨ। ਮੈਂ ਤੈਨੂੰ ਕਾਸ਼ ਅੱਜ ਨਾ ਹੀ ਦਿੰਦੀ ਕੜੇ ਪਾਉਣ ਵਾਸਤੇ।
ਤੇ ਮੰਮੀ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ?
ਮੈਂ ਕਿਹਾ ਸੀ ਤੈਨੂੰ ਸਰਪ੍ਰਾਈਜ਼ ਦਿਆਂਗੀ ਤੇ ਤੂੰ ਵੇਖ ਕੇ ਖੁਸ਼ ਹੋ ਜਾਏਂਗੀ। ਤੇਰੇ ਚਿਹਰੇ ਤੇ ਜਿਹੜੀ ਉਹ ਖੁਸ਼ੀ ਆਣੀ ਸੀ ਨਾ, ਉਹ ਮੈਂ ਵੇਖ ਕੇ ਬੜੀ ਖੁਸ਼ ਹੋਣਾ ਸੀ ਕਿਰਨ। ਮੇਰੇ ਤੇ ਖੁਸ਼ੀਆਂ ਹੀ ਮਰ ਗਈਆਂ ਕਿਰਨ।
ਮੰਮੀ ਇੱਕ ਮਿੰਟ ਇੱਥੇ ਬੈਠੋ, ਮੈਂ ਆਈ।
ਹੁਣ ਮੈਂ ਕੀ ਵਿਖਾਵਾਂਗੀ ਇਹਨੂੰ ਮੂੰਹ, ਤੇ ਜਾ ਕੇ ਕਿਸੇ ਨੂੰ ਕੀ ਜਵਾਬ ਦੇਵਾਂਗੀ?
ਹਾਏ ਹਾਏ, ਹਾਂ ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋ ਗਈ ਆ। ਮੈਨੂੰ ਤੇ ਪਤਾ ਹੀ ਨਹੀਂ ਸੀਗਾ ਕਿ ਆਹ ਕੜੇ ਮੰਮੀ ਨੇ ਮੈਨੂੰ ਦੇਣੇ ਆ, ਤੇ ਮੈਂ ਕੀ ਕੀਤਾ, ਮੈਂ ਇਹ ਕੜੇ ਆਪਣੇ ਕੋਲ ਲੁਕਾ ਲਏ। ਕਿੰਨੀ ਵੱਡੀ ਗਲਤੀ ਕਰ ਲਈ ਮੈਂ। ਮੰਮੀ ਮੇਰੀ ਗੱਲ ਸੁਣੋ, ਮੈਨੂੰ ਮਾਫ ਕਰ ਦਿਓ।
ਕਿਉਂ, ਤੇਰੀ ਕੀ ਗਲਤੀ ਹੈ ਕਿਰਨ ਇਹਦੇ 'ਚ? ਗਲਤੀ ਤੇ ਮੇਰੀ ਹੈ।
ਨਹੀਂ ਮੰਮੀ, ਗਲਤੀ ਮੇਰੀ ਆ, ਮੇਰੇ ਮਨ 'ਚ ਲਾਲਚ ਆ ਗਿਆ ਸੀਗਾ।
ਲਾਲਚ ਆ ਗਿਆ? ਕਾਹਦਾ ਲਾਲਚ? ਕਾਹਦਾ ਲਾਲਚ ਆ ਗਿਆ ਤੈਨੂੰ?
ਕਾਹਦਾ ਲਾਲਚ ਆ ਗਿਆ ਸੀ ਕਿਰਨ?
ਕੜਿਆਂ ਦਾ ਲਾਲਚ। ਕੜੇ ਮੰਮੀ ਗਵਾਚੇ ਨਹੀਂ ਸੀਗੇ, ਮੈਨੂੰ ਨਾ ਸੋਹਣੇ ਬੜੇ ਲੱਗੇ ਤੇ ਮੈਂ ਰੱਖ ਲਏ।
ਹਾਏ ਮੈਂ ਮਰ ਜਾ, ਇਹ ਤੇ ਉਹੀ ਕੜੇ ਨੇ।
ਮੰਮੀ, ਮੈਨੂੰ ਮਾਫ ਕਰ ਦਿਓ, ਇੰਨੇ ਸੋਹਣੇ ਲੱਗੇ ਮੈਂ ਆਪਣੇ ਕੋਲ ਰੱਖ ਲਏ, ਪਰ ਤੁਹਾਡੇ ਇਮੋਸ਼ਨ ਮੈਂ ਸਮਝ ਹੀ ਨਹੀਂ ਪਾਈ ਕਿ ਤੁਹਾਨੂੰ ਕਿੰਨਾ ਦੁੱਖ ਲੱਗਾ ਹੋਣਾ ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਕਿ ਕੜੇ ਗਵਾਚ ਗਏ ਆ।
ਕਿਰਨ, ਤੇਰੀ ਇੱਕ ਗਲਤੀ ਨੇ ਤੂੰ ਤੇ ਮੇਰੀ ਜਾਨ ਹੀ ਕੱਢ ਲਈ ਕਿਰਨ।
ਮੰਮੀ, ਹੁਣ ਇਹ ਕੜੇ ਤੁਸੀਂ ਆਪਣੇ ਕੋਲ ਹੀ ਰੱਖ ਲਓ, ਮੈਨੂੰ ਵੀ ਦੇਣ ਦੀ ਲੋੜ ਨਹੀਂ। ਮੇਰੀ ਸਾਲਗਿਰਾ ਤੇ ਨਹੀਂ, ਇਹ ਹੁਣ ਜਦੋਂ ਤੱਕ ਤੁਹਾਨੂੰ ਪਸੰਦ ਆ ਤੁਸੀਂ ਆਪਣੇ ਹੱਥਾਂ ਵਿੱਚ ਪਾ ਲਓ, ਨਾ ਕਿ ਮੈਨੂੰ ਦਿਓ।
ਨਹੀਂ ਕਿਰਨ, ਮੈਂ ਇਹਨਾਂ ਦੀ ਹਿਫਾਜ਼ਤ ਬਹੁਤ ਟਾਈਮ ਕਰ ਚੁੱਕੀ ਹਾਂ, ਬਹੁਤ ਸਾਂਭ ਲਏ ਮੈਂ, ਬਸ ਹੁਣ ਇਹਨਾਂ ਨੂੰ ਤੂੰ ਸਾਂਭੇਂਗੀ। ਇਹ ਹੁਣ ਮੈਂ ਜਿਹੜੇ ਤੈਨੂੰ 12 ਤਰੀਕ ਦੇਣੇ ਸੀ ਨਾ, ਆ ਮੈਂ ਤੈਨੂੰ ਹੁਣ ਅੱਜ ਹੀ ਦੇ ਤੇ। ਪਰ ਇੱਕ ਗੱਲ ਯਾਦ ਰੱਖੀ ਕਿਰਨ, ਜਿੰਨੀ ਮਰਜ਼ੀ ਘਰ 'ਚ ਮੁਸ਼ਕਲ ਆਵੇ, ਜਿੰਨੀ ਮਰਜ਼ੀ ਕੋਈ ਦੁੱਖ ਦੀ ਘੜੀ ਆਵੇ, ਰੱਬ ਨਾ ਕਰੇ ਆਵੇ, ਜੇ ਕਦੀ ਆ ਵੀ ਜਾਏ ਨਾ, ਤੂੰ ਇਹਨਾਂ ਨੂੰ ਤਦ ਵੀ ਆਪਣੇ ਤੋਂ ਦੂਰ ਨਹੀਂ ਕਰਨਾ। ਇਹ ਸਮਝੀ ਇਹ ਤੇਰੇ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ ਤੇਰੇ ਨਾਲ, ਇਹ ਹਮੇਸ਼ਾ ਤੇਰੇ ਨਾਲ ਰਹਿਣੇ ਚਾਹੀਦੇ। ਇਹ ਕੱਲ੍ਹ ਨੂੰ ਤੂੰ ਆਪਣੀ ਨੂੰਹ ਨੂੰ ਦੇਣੇ ਨਹੀਂ, ਇਹ ਤੂੰ ਦੇਖ ਲਈ, ਇਹ ਦੂਰ ਨਹੀਂ ਹੋਣੇ ਚਾਹੀਦੇ। ਬਸ ਇੱਕ ਆਹੀ ਚੀਜ਼ ਏ ਜਿਹੜੇ ਸਾਡੇ ਵੱਡਿਆਂ ਦੀ ਸਾਡੇ ਕੋਲ ਹੈ, ਤੇ ਇਹਨਾਂ ਨੂੰ ਕੁਛ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ ਮੰਮੀ, ਜਿਵੇਂ ਤੁਸੀਂ ਕਿਹਾ ਨਾ ਮੈਂ ਉਵੇਂ ਕਰਾਂਗੀ। ਤੁਸੀਂ ਆਪਣੀ ਨੂੰਹ ਨੂੰ ਦਿੱਤੇ, ਮੈਂ ਆਪਣੀ ਨੂੰਹ ਨੂੰ ਦੇਵਾਂਗੀ।
ਹਾਂ, ਆਪਣੀ ਨੂੰਹ ਨੂੰ ਦਈ, ਉਹਨੂੰ ਵੀ ਉਦੋਂ ਦਈ ਜਦੋਂ ਇਸ ਚੀਜ਼ ਦੇ ਕਾਬਿਲ ਹੋ ਜਾਏਗੀ, ਇਹ ਸਾਂਭਣ ਜੋਗੀ ਹੋ ਜਾਏਗੀ। ਇਹ ਨਹੀਂ ਜਲਦਬਾਜ਼ੀ 'ਚ ਤੂੰ ਉਹਨੂੰ ਫੜਾ ਦੇਂਗੀ ਤੇ ਉਹ ਕਦਰ ਨਾ ਪਾਵੇ। ਜਦ ਤੱਕ ਅਸੀਂ ਵੱਡਿਆਂ ਦੀ ਚੀਜ਼ ਦੀ ਕਦਰ ਨਹੀਂ ਨਾ ਕਰਦੇ, ਸਾਨੂੰ ਉਹਦਾ ਮੁੱਲ ਸਮਝ ਨਹੀਂ ਆਉਂਦਾ।
ਸਹੀ ਕਿਹਾ ਮੰਮੀ ਤੁਸੀਂ।
ਜਿਵੇਂ ਕਿ ਅੱਜ ਤੈਨੂੰ ਇਹਦੀ ਕਦਰ ਦਾ ਪਤਾ ਲੱਗਾ ਕਿ ਇਹਨਾਂ ਦੀ ਕਦਰ ਕੀ ਚੀਜ਼ ਹੁੰਦੀ ਹੈ, ਤੇ ਅੱਜ ਤੋਂ ਬਾਅਦ ਕਿਰਨ ਇਹ ਜਿਹੀ ਗਲਤੀ ਨਾ ਕਰੀ।
ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਸਾਰੀ ਗੱਲ ਸਮਝ ਆ ਗਈ। ਸ਼ੁਕਰ ਹੈ ਤੁਹਾਡਾ ਵੀ ਕਿ ਤੁਸੀਂ ਅਹਿਸਾਸ ਦਿਵਾਇਆ ਕਿ ਮੈਂ ਕਿੰਨੀ ਗਲਤ ਸੀ। ਮੇਰੇ ਮਨ 'ਚ ਲਾਲਚ ਆ ਗਿਆ ਸੀ, ਪਰ ਮੈਨੂੰ ਕਿਹੜਾ ਕਿਸੇ ਚੀਜ਼ ਦੀ ਕਮੀ ਸੀ। ਆਹ ਕੜੇ ਵੇਖ ਕੇ ਮੇਰੇ ਮਨ 'ਚ ਲਾਲਚ ਆ ਗਿਆ। ਤੁਸੀਂ ਮੈਨੂੰ ਮਾਫ ਤੇ ਕਰਤਾ ਨਾ ਮੰਮੀ?
ਕਿਰਨ, ਧੀਆਂ ਨੂੰ ਕੋਈ ਏਦਾਂ ਕਹਿੰਦਾ? ਜਿਵੇਂ ਇਹ ਖਰਾ ਸੋਨਾ ਨਾ, ਉਵੇਂ ਮੇਰੀ ਕਿਰਨ ਵੀ ਖਰਾ ਸੋਨਾ ਹੈ। ਤੇ ਇਹਦੇ ਕਾਬਿਲ ਇਹ ਹੀ ਹੈ ਮੇਰਾ ਬੱਚਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ? ਵੇਖੋ ਮੈਨੂੰ ਕੜੇ ਮਿਲ ਗਏ। ਹਨਾ ਆਂਟੀ, ਕੀ ਕਹਿਣਾ ਚਾਹੋਗੇ?
ਸਹੀ ਗੱਲ ਜੀ, ਬਿਲਕੁਲ ਜੀ।
ਤੁਹਾਡਾ ਤਜਰਬਾ ਜ਼ਿਆਦਾ ਹੋਣਾ, ਤੁਸੀਂ ਦੱਸੋ।
ਬਿਲਕੁਲ ਜੀ, ਵੱਡਿਆਂ ਦੇ ਆਸ਼ੀਰਵਾਦ, ਜ਼ਰੂਰੀ ਨਹੀਂ ਕਿ ਸੋਨਾ ਵੱਡੇ ਦੇਣ ਤਾਂ ਹੀ ਗੱਲ ਹੈ, ਕਦੀ ਕਦੀ ਨਾ ਉਹਨਾਂ ਦੀਆਂ ਅਸੀਸਾਂ ਵੀ ਬੜੀਆਂ ਲੱਗਦੀਆਂ ਜੀ। ਵੱਡਿਆਂ ਦੀ ਹਮੇਸ਼ਾ ਇੱਜ਼ਤ ਅਤੇ ਕਦਰ ਕਰਨੀ ਚਾਹੀਦੀ ਹੈ, ਭਾਵੇਂ ਘਰ ਦੀ ਉਹਨਾਂ ਦੀ ਕੋਈ ਵੀ ਚੀਜ਼ ਪਈ ਹੋਵੇ ਨਾ, ਤਾਂ ਉਹੀ ਪਿਆਰੀ ਲੱਗਦੀ ਜੇ। ਮੈਂ ਤੁਹਾਨੂੰ ਦੱਸਾਂ, ਮੈਂ ਆਪਣੀ ਲਾਈਫ ਦੀ ਇੱਕ ਗੱਲ ਦੱਸਦੀ ਹਾਂ ਕਿ ਮੇਰੀ ਮੰਮਾ ਦੀ ਸਾਰਾ ਸਮਾਨ ਸੀਗਾ ਮੇਰੀ ਮੰਮਾ ਕੋਲੋਂ, ਲੇਕਿਨ ਜਦੋਂ ਉਹਨਾਂ ਦਾ ਅਖੀਰਲਾ ਸਮਾਂ ਆਇਆ ਨਾ, ਤਾਂ ਮੈਂ ਉਹਨਾਂ ਦੀ ਇੱਕ ਸ਼ੋਲ ਲਿੱਤੀ। ਮੈਨੂੰ ਸ਼ੋਲ ਮੈਂ ਉਹਨਾਂ ਦੀ ਲਿੱਤੀ ਅਤੇ ਤੁਸੀਂ ਯਕੀਨ ਮੰਨੋਗੇ, ਅੱਜ ਤੱਕ ਉਹ ਸ਼ੋਲ ਮੇਰੇ ਕੋਲ ਉਵੇਂ ਤੈਅ ਲੱਗੀ ਅਤੇ ਉਵੇਂ ਸਾਂਭੀ ਪਈ ਹੈ, ਅਤੇ ਜਦੋਂ ਵੀ ਮੈਂ ਉਹਨੂੰ ਦੇਖਦੀ ਹਾਂ ਨਾ, ਮੈਨੂੰ ਇੰਝ ਲੱਗਦਾ ਜਿਵੇਂ ਉਹ ਮੇਰੇ ਕੋਲ ਖੜ੍ਹੇ ਨੇ।
ਉਸ ਚੀਜ਼ ਦੀ ਯਾਦ ਆ ਜਾਂਦੀ ਹੈ। ਉਹ ਕਹਿੰਦੇ ਨਾ ਇੱਕ bajurga ਦਾ ਆਸ਼ਿਰਵਾਦ ਵੀ ਹੁੰਦਾ ਵਾ, ਉਹਨਾਂ ਦੀਆਂ ਅਸੀਸਾਂ ਵੀ ਹੁੰਦੀਆਂ ਚੀਜ਼ਾਂ ਦੇ ਵਿੱਚ।
ਸਹੀ ਗੱਲ। ਹਾਂ, ਬਿਲਕੁਲ ਜੀ।
ਕੁਛ ਵੀ ਮਹਿੰਗਾ ਸਸਤਾ ਨਹੀਂ ਹੁੰਦਾ, ਭਾਵੇਂ ਜਿਵੇਂ ਤੁਸੀਂ ਸ਼ੋਲ ਦੀ ਗੱਲ ਕਹਿ ਲਈ, ਇੱਥੇ ਤੇ ਸੋਨਾ ਵਾ, ਸ਼ੋਲ, ਸੂਟ, ਕਈ ਵਾਰੀ ਤੇ ਕਈ ਇਸ ਤਰ੍ਹਾਂ ਦਾ ਜਿਵੇਂ ਉਹਨਾਂ ਦੇ ਬੜੀਆਂ ਚੀਜ਼ਾਂ ਸਾਂਭ ਕੇ ਰੱਖਦੇ ਆ ਕਿ ਜਿਹੜੀਆਂ ਉਹਨਾਂ ਦੀਆਂ ਯਾਦ ਉਸ ਚੀਜ਼ 'ਚ ਵਸੀ ਹੋਵੇ, ਜਿਹੜੀ ਸਭ ਤੋਂ ਪਿਆਰੀ ਹੋਵੇ ਉਹਨਾਂ।
ਹਾਂ, ਅਤੇ ਇੰਝ ਲੱਗਦਾ ਜਿਵੇਂ ਸਾਡੇ ਕੋਲ ਹੀ ਤੁਰੇ ਫਿਰਦੇ ਨੇ, ਸਾਡੇ ਨਾਲ ਹੀ ਨੇ, ਸਾਡੇ ਤੋਂ ਦੂਰ ਹੈ ਹੀ ਨਹੀਂ, ਕਿਉਂਕਿ ਅਸੀਂ ਉਹਦੇ ਨਾਲ ਗੱਲਾਂ ਕਰਦੇ ਹਾਂ।
ਬਿਲਕੁਲ।
ਹੁਣ ਜਿਵੇਂ ਕਿਰਨ ਦੇ ਹੱਥ 'ਚੋਂ ਕੜੇ ਪੈਣਗੇ ਨਾ, ਤਾਂ ਸੋਹਣੇ ਲੱਗਦੇ ਨੇ, ਇਸ ਕਰਕੇ। ਅਤੇ ਤੁਸੀਂ ਆਪਣੇ ਵੱਡਿਆਂ ਦੀ ਚੀਜ਼ਾਂ ਐਵੇਂ ਸਾਂਭ ਕੇ ਰੱਖਿਓ।
ਤੇ ਜਿਸ ਤਰ੍ਹਾਂ ਮੈਂ ਕੀਤਾ ਵਾ ਉਸ ਤਰ੍ਹਾਂ ਬਿਲਕੁਲ ਨਾ ਕਰਿਓ ਕਿ ਚੀਜ਼ ਵੇਖ ਕੇ ਮਨ 'ਚ ਲਾਲਚ ਆ ਜਾਵੇ। ਮੇਰੇ ਕਈ ਨੂੰਹਾਂ ਹੋ ਸਕਦੀਆਂ ਇਸ ਤਰ੍ਹਾਂ ਦੀਆਂ ਕਿ ਲੈ ਮੇਰੀ ਸੱਸ ਨੇ ਕੀ ਕਰਨਾ ਪਾ ਕੇ, ਤੇ ਉਹਨਾਂ ਦੇ ਇਮੋਸ਼ਨ ਸਮਝੋ, ਸਮਾਨ ਤੇ ਫੇਰ ਵੇਖੋ ਬਣ ਜਾਂਦਾ। ਮੇਨ ਗੱਲ ਹੁੰਦੀ ਇਮੋਸ਼ਨ ਸਮਝਣ ਦੀ। ਕਿਸੇ ਨੂੰ ਵੀ ਹਰਟ ਨਹੀਂ ਕਰਨਾ ਚਾਹੀਦਾ, ਹਰਟ ਕਰਨਾ ਬੜਾ ਹੀ ਵੱਡਾ ਗੁਨਾਹ ਹੁੰਦਾ ਵਾ। ਹੁਣ ਵੇਖੋ ਇੱਥੇ ਤੇ ਮੈਂ ਉਹਨਾਂ ਕੋਲ ਮਾਫੀ ਮੰਗ ਲਈ, ਜੇ ਮੈਂ ਕੜੇ ਨਾ ਦਿੰਦੀ ਉਹਨਾਂ ਦੇ ਮਨ 'ਚੋਂ ਕੀ ਪਤਾ ਕੀ ਕੁਛ ਮੇਰੇ ਲਈ ਨਿਕਲ ਜਾਂਦਾ, ਹਨਾ? ਭਾਵੇਂ ਅਟੈਂਸ਼ਲੀ ਨਹੀਂ, ਉਸ ਤਰ੍ਹਾਂ ਹੀ ਨਿਕਲ ਜਾਂਦਾ, ਉਹ ਚੀਜ਼ ਮੇਰੇ ਲੱਗ ਜਾਣੀ ਸੀਗੀ। ਇਸ ਕਰਕੇ ਇਹੋ ਜਿਹੇ ਕੰਮ ਨਾ ਕਰਿਆ ਕਰੋ। ਚਲੋ ਜੀ, ਜੇ ਤੁਹਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਫਟਾਫਟ ਸਟੋਰੀ ਬਣਾਉਂਦੇ ਆ, 11:30 ਹੋ ਗਏ, ਸਿਮਰਨ ਆਂਟੀ ਨੇ ਜਾਣਾ ਵੀ ਆ। ਮੈਂ ਫਟਾਫਟ ਇਹਨਾਂ ਨੂੰ ਫੋਨ ਕੀਤਾ, ਆਂਟੀ ਕਹਿੰਦੇ ਕੋਈ ਗੱਲ ਨਹੀਂ ਮੈਂ ਆ ਜਾਂਦੀ ਹਾਂ। ਆਂਟੀ ਪੂਰੇ 11 ਵਜੇ ਆ ਗਏ ਤੇ 11:30 ਵਜੇ ਆਪਾਂ ਸਾਰੀ ਸਟੋਰੀ ਬਣਾ ਲਈ ਫਟਾਫਟ, ਕਿਉਂਕਿ ਟਾਈਮ ਨਹੀਂ ਸੀਗਾ। ਚਲੋ ਜੀ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ।
Thank you.